ਦੋਸਤੋ, Meghraj Ralla ਪਹੁੰਚਿਆ ਹੋਇਆ ਪਿੰਡ ਅੱਜ ਸ਼ਹਿਜ਼ਾਦੀ, ਜ਼ਿਲ੍ਹਾ ਫਿਰੋਜ਼ਪੁਰ ਦਾ ਇਤਿਹਾਸਕ ਪਿੰਡ ਹੈ ਇਹ, ਜਿਹੜਾ ਕਿ ਮੁੱਦਕੀ, ਫਿਰੋਜ਼ਪੁਰ ਤੇ ਤਲਵੰਡੀ ਭਾਈ ਦੇ ਨੇੜੇ ਪੈਂਦਾ ਹੈ। ਤੇ ਇਹ ਸ਼ਹਿਜ਼ਾਦੀ ਪਿੰਡ ਹੈ ਜਿਹੜਾ 1947 ਤੋਂ ਪਹਿਲਾਂ ਪੂਰੀ ਤਰ੍ਹਾਂ ਇਸਲਾਮ ਧਰਮ ਦੇ ਨਾਲ ਸੰਬੰਧਿਤ ਲੋਕਾਂ ਦਾ ਪਿੰਡ ਸੀਗਾ ਤੇ ਉਹ ਉੱਜੜ ਕੇ ਇੱਥੋਂ 47 ਵੇਲੇ ਪਾਕਿਸਤਾਨ ਦੀ ਧਰਤੀ ਤੇ ਜਾ ਵਸੇ। ਤੇ ਪਾਕਿਸਤਾਨ ਦੀ ਧਰਤੀ ਤੇ ਵਸਦੇ ਜਿਹੜੇ ਹਿੰਦੂ ਤੇ ਸਿੱਖ ਸੀ, ਉਹ ਉੱਜੜ ਕੇ ਉਧਰੋਂ ਇੱਧਰ ਆਏ ਤੇ ਵੱਖ-ਵੱਖ ਥਾਵਾਂ ਦੇ ਉੱਤੇ ਵਸ ਗਏ। ਸ਼ਹਿਜ਼ਾਦੀ ਪਿੰਡ ਦੇ ਵਿੱਚ ਜਿਹੜੇ ਵਸੇ ਹੋਏ ਲੋਕ ਨੇ, ਸਾਰੇ ਹੀ ਪਾਕਿਸਤਾਨ ਦੀ ਧਰਤੀ ਤੋਂ ਆਏ ਨੇ। ਤੇ ਜਿਹੜੀ ਸ਼ਖਸੀਅਤ ਦੇ ਨਾਲ ਮੈਂ ਬੈਠਾ ਹੋਇਆ, ਇਹਨਾਂ ਦਾ ਨਾਮ ਹੈ ਸਰਦਾਰ Major Singh Bhullar. Major Singh Bhullar ਹੋਰਾਂ ਦਾ ਕਿਹੜਾ ਪਿੰਡ ਸੀ ਪਿਛਲਾ ਪਾਕਿਸਤਾਨ ਦੀ ਧਰਤੀ ਦੇ ਉੱਤੇ, ਇਹ ਸਾਰੀ ਜਾਣਕਾਰੀ ਸਾਨੂੰ ਅੱਜ ਦੱਸਣਗੇ। ਤੇ ਇਹ 47 ਤੋਂ ਬਾਅਦ ਫਿਰ ਇਹਨਾਂ ਨੇ ਵਿਜ਼ਿਟ ਵੀ ਕੀਤਾ ਪਾਕਿਸਤਾਨ ਘੱਟੋ ਘੱਟ ਦੋ ਤਿੰਨ ਵਾਰ। ਇਹ ਆਪਣੇ ਜਿਹੜੇ ਤਜਰਬੇ ਰਹੇ ਨੇਗੇ, ਉਹ ਵੀ ਅੱਜ ਸਾਡੇ ਨਾਲ ਸਾਂਝੇ ਕਰਨਗੇ। ਤਾਂ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਰਦਾਰ ਮੇਜਰ ਸਿੰਘ ਜੀ, ਤੁਹਾਡਾ ਕਿਹੜਾ ਪਿੰਡ ਸੀ ਪਿਛਲਾ?
ਸਾਡਾ ਪਿੰਡ ਦਫਤੂ, ਕਸੂਰ ਸਾਡਾ ਜ਼ਿਲ੍ਹਾ। ਪਹਿਲਾਂ ਲਾਹੌਰ ਹੁੰਦਾ ਸੀ, ਉਸ ਤੋਂ ਬਾਅਦ ਦਫਤੂ।
ਪਿੰਡ ਕਿਹੜਾ? ਦਫਤੂ? ਅੱਛਾ ਜੀ। ਤੇ ਤਹਿਸੀਲ?
ਤਹਿਸੀਲ ਕਸੂਰ।
ਕਸੂਰ।
ਪਹਿਲਾਂ ਇਹ ਲਾਹੌਰ ਦੀ ਤਹਿਸੀਲ ਸੀ।
ਜੀ।
ਕਸੂਰ। ਜੀ। ਹੁਣ ਉਹਨਾਂ ਦਾ ਜ਼ਿਲ੍ਹਾ ਬਣ ਗਿਆ।
ਹੁਣ ਜ਼ਿਲ੍ਹਾ ਕਸੂਰ ਬਣ ਗਿਆ।
ਹੁਣ ਜ਼ਿਲ੍ਹਾ ਕਸੂਰ ਬਣ ਗਿਆ। ਅੱਛਾ। ਇੱਥੋਂ ਕੋਈ ਆਪਣੇ ਕੋਈ 15-20 ਕਿਲੋਮੀਟਰ ਹੈ ਫਿਰੋਜ਼ਪੁਰ ਤੋਂ।
ਫਿਰੋਜ਼ਪੁਰ ਤੋਂ?
ਹਾਂ।
ਤੁਹਾਡਾ ਪਿੰਡ?
ਪਿੰਡ ਸਮਝ ਲਓ ਕਿ ਆਪਣਾ ਕਸੂਰ, ਕਸੂਰ ਤੋਂ ਸਾਰਾ ਨੇੜੇ ਹੀ ਹੈ ਸਾਡਾ ਪਿੰਡ।
ਠੀਕ, ਠੀਕ ਹੈ ਜੀ।
ਹਾਂਜੀ।
ਜਿਹੜਾ ਦਫਤੂ ਸੀ, ਉਹਦੇ ਆਲੇ ਦੁਆਲੇ ਕਿਹੜੇ ਕਿਹੜੇ ਪਿੰਡ ਸੀਗੇ ਕੋਈ?
ਦੇਖੋ, ਉਹਦੇ ਵਿੱਚ ਲਲਿਆਣੀ ਪਿੰਡ ਸੀ। ਲਲਿਆਣੀ ਇਹ ਆ ਜਾਂਦਾ ਮੇਨ ਰੋਡ ਤੇ।
ਅੱਛਾ ਜੀ।
ਉਸ ਤੋਂ ਸਾਡਾ 4 ਕਿਲੋਮੀਟਰ ਪਿੰਡ ਦੂਰ ਸੀ।
ਅੱਛਾ ਜੀ।
ਲਲਿਆਣੀ ਤੋਂ। ਤੇ ਉਹਦੇ ਵਿੱਚ ਮਤਲਬ ਉਹਦਾ ਨਾਂ ਹੁਣ ਬਦਲ ਕੇ ਮੁਸਤਫਾਬਾਦ ਕਰਤਾ ਲਲਿਆਣੀ ਦਾ।
ਮੁਸਤਫਾਬਾਦ ਲਲਿਆਣੀ ਨੂੰ।
ਮੁਸਤਫਾਬਾਦ ਲਲਿਆਣੀ ਦਾ ਨਾਂ ਰੱਖਤਾ ਉਹਨਾਂ।
ਅੱਛਾ, ਅੱਛਾ।
ਹਾਂਜੀ।
ਠੀਕ ਹੈ ਜੀ। ਤੇ ਤੁਹਾਡੇ ਜਿਹੜੇ ਵੱਡੇ ਭਰਾ ਹੈ, ਉਹਨਾਂ ਦਾ ਜਨਮ ਤੇ ਉੱਧਰ ਹੀ ਹੋਇਆ?
ਹਾਂ, ਸਾਡੇ ਵੱਡੇ ਭਰਾ ਦਾ ਰੂਪ ਸਿੰਘ ਨਾਂ, ਉਹਨਾਂ ਦਾ ਜਨਮ ਉੱਧਰ ਦਾ ਹੈ। ਅਸੀਂ ਪੰਜ ਭਰਾ, ਇੱਕ ਸਾਡੀ ਸਿਸਟਰ ਹੈ। ਅੱਛਾ ਜੀ। ਸਾਡਾ ਮਤਲਬ ਪੰਜਾਂ ਦਾ ਜਨਮ ਹੈ ਸ਼ਹਿਜ਼ਾਦੀ ਦਾ।
ਅੱਛਾ।
ਹਾਂਜੀ।
ਤੇ ਉੱਥੇ ਜਿਹੜਾ ਤੁਹਾਡਾ ਪਿੰਡ ਸੀਗਾ, ਉੱਥੇ ਕਿਹੜੇ ਕੋਈ ਗਲੀ, ਮੁਹੱਲਾ, ਪੱਤੀ ਤੁਹਾਡੀ ਕੀ ਸੀਗੀ ਕੋਈ?
ਹਾਂਜੀ, ਸਾਡੇ ਨਾ ਉੱਥੇ ਮਤਲਬ ਸਾਨੂੰ ਯੱਕਿਆਂ ਦੀ ਪੱਤੀ ਕਹਿੰਦੇ ਹੁੰਦੇ ਸੀ।
ਯੱਕਿਆਂ ਦੀ?
ਯੱਕਿਆਂ ਦੀ ਪੱਤੀ।
ਅੱਛਾ ਜੀ।
ਉਹ ਕਾਰਨ ਇਹ ਸੀ ਕਿ ਸਾਡਾ ਜਿਹੜਾ ਦਾਦਾ ਪੜਦਾਦਾ ਸੀ, ਜੀ। ਉਹ ਨਾ ਉੱਥੇ ਉਹ ਪੁਰਾਣੀਆਂ ਗੇਮਾਂ ਚੱਲਦੀਆਂ ਹੁੰਦੀਆਂ ਸੀ, ਪਿੰਡਾਂ 'ਚ ਜਿਹੜੀਆਂ ਹੁੰਦੀਆਂ ਸੀ।
ਹਾਂ।
ਮਤਲਬ ਜਿਵੇਂ ਕੋਈ ਉੱਧਰ ਉਹ ਯੱਕੇ ਨਾਲ ਭੱਜਿਆ ਸੀ।
ਅੱਛਾ।
ਯੱਕੇ ਨਾਲ ਤੇ ਉਹਦਾ ਆਸੇ ਭੱਜਿਆ ਸੀ, ਉਹ ਯੱਕੇ ਤੋਂ ਅੱਗੇ ਲੰਘ ਗਿਆ। ਉਹ ਸਾਨੂੰ ਯੱਕੇ ਕਹਿਣ ਲੱਗ ਗਏ।
ਯੱਕੇ ਕਹਿਣ ਲੱਗ ਗਏ।
ਹਾਂ, ਯੱਕਿਆਂ ਦੀ।
ਇਹ ਯੱਕਿਆਂ ਦੀ ਜਿਹੜੀ ਪੱਤੀ ਸੀ ਤੁਹਾਡੀ, ਉਹਦਾ ਨੰਬਰਦਾਰ ਵੀ ਹੋਊਗਾ ਕੋਈ?
ਦੇਖੋ ਜੀ, ਇੰਨਾ ਤਾਂ ਮੈਂ ਨਹੀਂ, ਕਿਉਂਕਿ ਜਦੋਂ ਮੈਂ ਉਸ ਪਿੰਡ ਪਹੁੰਚਿਆ, ਮੈਨੂੰ ਸਿਰਫ ਇੱਕ ਮੁਖਤਿਆਰ ਮਿਲਿਆ। ਉਹ ਪਿੰਡ ਦਾ ਪਿੰਡ ਦੇ ਬੰਦਿਆਂ ਮਿਲਾਇਆ ਮੈਨੂੰ, ਕਹਿੰਦੇ ਵੀ ਇਹ ਸਾਰਾ ਕੁਝ ਜਾਣਦਾ ਹੈ।
ਅੱਛਾ।
ਅੱਛਾ, ਜਦੋਂ ਮੈਂ ਵੈਸੇ ਸਟਾਰਟਿੰਗ ਗਏ ਆ, ਸਾਡੀ ਬੜੀ ਸੇਵਾ ਕੀਤੀ ਉਹਨਾਂ, ਠੰਡਾ ਲਿਆਂਦਾ, ਬਹੁਤ ਕੁਝ ਕੀਤਾ। ਤੇ ਫਿਰ ਉਹ ਇਕੱਠੇ ਹੋ ਗਏ ਕੋਈ 10-12 ਬੰਦੇ।
ਤੁਸੀਂ ਪਾਕਿਸਤਾਨ ਗਏ ਹੋ?
ਹਾਂ ਹਾਂ ਜੀ, ਪਾਕਿਸਤਾਨ ਗਿਆ ਮੈਂ।
ਹਾਂ, ਜਿਹੜੇ ਤੁਹਾਡੇ ਦੌਰੇ ਰਹੇ ਨੇ ਉੱਥੋਂ ਦਾ ਐਨ ਨਿਚੋੜ ਸਾਨੂੰ ਦੱਸੋ ਵੀ ਉੱਥੋਂ ਦੇ ਲੋਕਾਂ ਦਾ ਸਾਡੇ ਪ੍ਰਤੀ ਕੀ ਨਜ਼ਰੀਆ ਹੈ?
ਦੇਖੋ।
ਇੱਕ ਤਾਂ ਪਹਿਲਾਂ ਇਹ ਦੱਸੋ ਵੀ ਉਹ ਸਾਨੂੰ ਕਿਵੇਂ ਵੇਖਦੇ ਨੇ ਉਹ ਲੋਕ ਨੇ ਜਿਹੜੇ, ਕਿਉਂਕਿ ਦੇਸ਼ ਦੀ ਵੰਡ ਜਿਹੜੀ ਹੋਈ ਹੈਗੀ ਉਹ ਬਹੁਤ ਕੁੜੱਤਣ ਭਰੀ ਸੀ।
ਅੱਛਾ ਜੀ। ਠੀਕ ਹੈ।
ਬਹੁਤ ਨਫ਼ਰਤ ਭਰੀ ਸੀ।
ਹਾਂਜੀ।
ਔਰ ਉਹ ਨਫ਼ਰਤ ਦਾ ਨਤੀਜਾ ਇਹ ਨਿਕਲਿਆ ਕਿ 10 ਲੱਖ ਲੋਕ ਕਤਲ ਹੋ ਗਏ।
ਹਾਂਜੀ।
ਦੇਸ਼ ਵੰਡਿਆ ਗਿਆ।
ਹਾਂਜੀ।
ਬਲਾਤਕਾਰਾਂ ਨਾਲ ਮਤਲਬ ਧੀਆਂ ਮਤਲਬ ਸਰਾਪੀਆਂ ਗਈਆਂ।
ਠੀਕ ਹੈ।
ਇਹ ਸਾਰਾ ਕੁਝ ਜਾਣਦੇ ਆ ਲੋਕ।
ਹਾਂਜੀ।
ਦੱਸਣ ਦੀ ਲੋੜ ਨਹੀਂ। ਪਰ ਤੁਹਾਡੀਆਂ ਜਿਹੜੀਆਂ ਇਹ ਯਾਤਰਾਵਾਂ ਨੇ ਤਿੰਨ, ਇਹ ਉਹਦਾ ਜਿਹੜਾ ਤੁਹਾਡਾ ਕੀ ਹੁੰਗਾਰਾ ਰਿਹਾ ਉੱਥੇ, ਸਾਨੂੰ ਉਹ ਦੱਸੋ।
ਠੀਕ ਹੈ ਜੀ। ਦੇਖੋ ਜੀ, ਪਹਿਲੀ ਵਾਰ ਗਏ ਹਾਂ ਅਸੀਂ। ਪਹਿਲੀ ਤਾਂ ਮੇਰਾ ਪਿੰਡ ਦੀ ਆਪਦੀ ਮੈਂ ਸਟੋਰੀ ਸੁਣਾ। ਪਹਿਲਾਂ ਤਾਂ ਅਸੀਂ ਗਏ ਆ, ਮਤਲਬ ਮੇਰਾ ਦੋਸਤ ਸੀ ਬਲਦੇਵ ਸਿੰਘ, ਟਾਊਨ ਪਲੈਨਿੰਗ ਅਫਸਰ ਬਠਿੰਡੇ ਤੋਂ, ਇੱਕ ਮੈਂ ਸਾਂ, ਦੋ ਸਾਥੀ ਸਾਡੇ ਨਾਲ ਹੋਰ ਸੀ। ਉਹ ਉਦੋਂ ਪਹਿਲਾਂ ਸਾਡਾ ਉਹ ਪਹਿਲਾ ਸੀ ਟੂਰ ਸਾਡਾ, ਉਹ ਅਸੀਂ ਸ਼੍ਰੋਮਣੀ ਕਮੇਟੀ ਰਾਹੀਂ ਗਏ ਆ। ਉੱਥੇ ਮਤਲਬ ਜਦੋਂ ਅਸੀਂ ਲਾਹੌਰ ਪਹੁੰਚੇ ਤੇ ਸਾਨੂੰ ਕਹਿੰਦੇ ਵੀ ਕੋਈ ਵਜ਼ੀਰ ਆਜ਼ਮ ਨਾਲ ਮਿਲਾਉਣਾ ਹੈ। ਉਹ ਸਾਨੂੰ ਮਤਲਬ ਕੋਈ ਕਮਰਿਆਂ 'ਚ ਸਾਡੇ ਨਾਂ ਨੂੰ ਨੋਟ ਕਰਨ ਆਏ। ਉਹ ਕੁਦਰਤੀ ਸਾਡਾ ਜਦੋਂ ਮੈਂ ਆਪਦਾ ਐਡਰੈਸ ਲਿਖਾਇਆ ਬਠਿੰਡਾ, ਟਾਊਨ ਪਲੈਨਿੰਗ ਅਫਸਰ ਆਪਦਾ ਐਡਰੈਸ ਲਿਖਾਇਆ, ਉਹਨਾਂ ਨਾਲ ਦੀ ਨਾਲ ਸਾਨੂੰ ਸਿਲੈਕਟ ਕਰ ਲਿਆ ਵੀ ਤੁਹਾਨੂੰ ਸਵੇਰੇ ਅਸੀਂ ਵਜ਼ੀਰ ਆਜ਼ਮ ਨਾਲ ਮਿਲਾਉਣਾ ਹੈ।
ਜੀ।
ਅਸੀਂ ਵਜ਼ੀਰ ਆਜ਼ਮ ਨਾਲ, ਉਹਨਾਂ ਪਾਰਟੀ ਰੱਖੀ, ਪਾਰਟੀ ਤੇ ਸਾਨੂੰ ਸਾਰਿਆਂ ਨੂੰ ਮਤਲਬ ਬੰਦੇ ਗਏ, ਗੱਡੀ ਦਾ ਆਪਣੀਆਂ ਗੱਡੀਆਂ ਤੇ ਲੈ ਕੇ ਗਏ।
ਅੱਛਾ।
ਤੇ ਬਹੁਤ ਸੋਹਣੀ ਪਾਰਟੀ ਕੀਤੀ ਉਹਨਾਂ ਸਾਡੇ ਨਾਲ।
ਅੱਛਾ ਜੀ।
ਬੜਾ ਪਿਆਰ ਕੀਤਾ। ਵਜ਼ੀਰ ਆਜ਼ਮ ਦੇ ਪਿੰਡ ਦੇ ਬੰਦੇ ਵੀ ਆਏ ਸੀ, ਉਹਨਾਂ ਨੂੰ ਬੜਾ ਪਿਆਰ ਕੀਤਾ ਉਹਨਾਂ। ਤੇ ਬਹੁਤ ਸੋਹਣਾ, ਇੱਕ ਦਿੱਲੀ ਤੋਂ ਲੜਕੀਆਂ ਸੀ ਦੋ, ਉਹਨਾਂ ਦੀ ਇੰਟਰਵਿਊ ਲਈ ਉਹਨਾਂ। ਮਤਲਬ ਕਿ ਬਹੁਤ ਵਧੀਆ ਮਾਹੌਲ 'ਚ ਹੋਇਆ ਸਾਰਾ ਕੁਝ।
ਅੱਛਾ ਜੀ।
ਇਹ ਸਾਡਾ ਸੀ ਪਹਿਲਾ ਟੂਰ।
ਅੱਛਾ।
ਅੱਛਾ, ਦੂਸਰਾ ਟੂਰ ਮਤਲਬ ਸੀ ਕਿ ਮੈਂ ਆਪਦੇ ਰਿਸ਼ਤੇਦਾਰਾਂ ਨਾਲ ਗਿਆ ਸਾਂ। ਉਹਦੇ ਪਹਿਲਾਂ ਤਾਂ ਮੈਂ ਆਪਦੇ, ਮੇਰੇ ਸਹੁਰੇ ਬੱਦੋਕੇ ਪਿੰਡ ਹੈ, ਨਾਲ ਹੀ ਪਿੰਡ ਇੱਕ ਹੋਰ ਸੀ।
ਕਿਹੜੇ ਪਿੰਡ ਸੀ ਤੁਹਾਡੇ ਸਹੁਰੇ?
ਬੱਦੋਕੇ ਪਿੰਡ ਸੀ।
ਬੱਦੋਕੇ, ਇਹ ਵੀ ਪਾਕਿਸਤਾਨ 'ਚ ਅੱਛਾ ਜੀ।
ਇਹ ਵੀ ਪਾਕਿਸਤਾਨ 'ਚ। ਅੱਛਾ, ਉੱਥੇ ਅਸੀਂ ਇਹ ਲਾਹੌਰ 'ਚ।
ਇਹ ਕਿਹੜੇ ਸ਼ਹਿਰ ਦੇ ਨੇੜੇ ਸੀ ਬੱਦੋਕੇ? ਲਾਹੌਰ ਦੇ ਨੇੜੇ।
ਇਹ ਲਾਹੌਰ 'ਚ। ਇਹ ਪਹਿਲਾ ਡਿਸਟ੍ਰਿਕਟ ਜਿਹੜਾ ਕਸੂਰ, ਉਹ ਵੀ ਲਾਹੌਰ ਸੀ ਤੇ ਮੇਰਾ ਪਿੰਡ ਵੀ ਲਾਹੌਰ ਸੀ ਤੇ ਮੇਰੇ ਸਹੁਰਿਆਂ ਦਾ ਪਿੰਡ ਵੀ ਲਾਹੌਰ ਸੀ।
ਬੱਦੋਕੇ।
ਬੱਦੋਕੇ ਪਿੰਡ।
ਠੀਕ ਹੈ ਜੀ।
ਉੱਥੇ ਅਸੀਂ ਰਾਤ ਨੂੰ ਇਕੱਠੇ ਹੋ ਗਏ। ਇਕੱਠੇ ਹੋ ਕੇ ਤੇ ਮਤਲਬ ਇੱਕ ਮੁਸਲਮਾਨ ਸੀ ਤੇ ਉਹਦੇ ਨਾਲ ਉਹ ਹੱਜ ਕਰਕੇ ਆਇਆ ਸੀ।
ਅੱਛਾ ਜੀ।
ਜਿਹੜਾ ਹੱਜ ਕਰਕੇ ਆਉਂਦਾ ਨਾ, ਉਹਨੂੰ ਹਾਜੀ ਕਹਿੰਦੇ ਨੇ। ਤੇ ਲੋਕ ਉਹਨੂੰ ਬੜੀ ਚੰਗੀ ਤਰ੍ਹਾਂ ਉਹਨੂੰ ਨਾ ਮਤਲਬ ਆਪਾਂ ਜਿਵੇਂ ਅੰਮ੍ਰਿਤ ਛਕ ਲਿਆ ਵੀ ਚੰਗਾ ਸਮਝਦੇ ਆਪਾਂ ਨੂੰ, ਉਹ ਵੀ ਇਸ ਤਰ੍ਹਾਂ ਹਾਜੀ ਨੂੰ ਚੰਗਾ ਸਮਝਦੇ ਨੇ। ਉਹ ਸ਼ਾਮ ਨੂੰ ਅਸੀਂ ਇਕੱਠੇ ਹੋ ਗਏ ਤੇ ਗੱਲਾਂ ਬਾਤਾਂ ਕਰਦਿਆਂ 47 ਦੀਆਂ ਵੀ ਚੱਲੀਆਂ, ਬੜਾ ਕੁਝ ਚੱਲਿਆ। ਤੇ ਫੇਰ ਸਾਡੀ ਬਾਈ ਉਹਨੇ ਜਿਹੜੀ ਸੇਵਾ ਕੀਤੀ, ਮੈਂ ਉਹਨੂੰ ਹੈਰਾਨ ਰਹਿ ਗਿਆ। ਮੈਂ ਤਾਂ ਐਡਾ ਤਾਂ ਸੇਵਾ ਕਰ ਨਹੀਂ ਸਕਦਾ। ਸੇਬ ਲਿਆਂਦੇ, ਉਹਨੇ ਚੀਰ ਕੇ ਤੇ ਮੈਨੂੰ ਫਾੜੀਆਂ ਕਰਕੇ ਮੈਨੂੰ ਫੜਾਇਆ, ਮੈਨੂੰ ਆਂਹਦਾ ਖਾ ਲਾ। ਇੰਨਾ ਮੈਂ ਉਹਦਾ ਪਿਆਰ ਵੇਖ ਕੇ।
ਅੱਛਾ ਜੀ।
ਫੇਰ ਭਾਈ ਉਹਨਾਂ ਸਾਨੂੰ ਸ਼ਾਮ ਬੜਾ ਸੋਹਣਾ ਮਤਲਬ ਉਹਨੇ ਰੋਟੀ ਪਾਣੀ ਛਕਿਆ। ਸਵੇਰੇ ਉੱਠੇ ਅਸੀਂ 5 ਵਜੇ ਤੇ ਉਹਨਾਂ ਨੂੰ ਉਹ ਆਪਣੇ ਜਿਹੜੇ ਨਾ ਪਰੌਂਠੇ ਪਕਾਉਂਦੇ ਨੇ, ਉਹ ਹੋਰ ਕਿਸਮ ਦੇ ਨੇ। ਉਹਨਾਂ ਦੇ ਪਤਲੇ ਪਤਲੇ ਜਿਹੇ ਆਹ ਜਿਹੜੇ ਪਰੌਂਠੇ ਤੇ ਜਮਾਂ ਘਿਓ ਦੇ ਵਿੱਚ।
ਤੇ ਨਾਲ ਉਹਨਾਂ ਮਤਲਬ ਬੜੀ ਸੇਵਾ ਕੀਤੀ। ਸਵੇਰੇ ਮੈਂ ਇਹਨੂੰ ਕਿਹਾ, ਮੈਂ ਹਾਂ ਹਾਜੀ ਜੀ, ਅਸੀਂ ਨਾ ਮੈਂ ਆਪਦਾ ਪਿੰਡ ਵੇਖਣਾ ਹੈ। ਆਂਹਦਾ ਕੋਈ ਗੱਲ ਨਹੀਂ, ਮੈਂ ਤੁਹਾਨੂੰ ਲੈ ਜਾਣਾ। ਅੱਛਾ, ਮੈਨੂੰ ਨਹੀਂ ਸੀ ਪਤਾ ਵੀ ਉਹ ਇੰਨੇ ਤਗੜੇ ਅਮੀਰ ਨੇ। ਮੈਨੂੰ ਨਾ ਆਪਦੇ ਡਰਾਈਵਰ ਨੂੰ ਕਹਿੰਦਾ, ਆਂਹਦਾ ਜਿਹੜੀ ਆਪਾਂ ਗੱਡੀ ਲਿਆਂਦੀ ਇੱਕ ਨਵੀਂ ਲੈ ਕੇ ਆਏ ਆ, ਉਹ ਗੱਡੀ ਕੱਢ ਆਂਹਦਾ। ਪਹਿਲਾਂ ਤਾਂ ਆਂਹਦਾ ਡਰਾਈਵਰ ਇਹਨਾਂ ਨੂੰ ਨਾ ਜਾ ਦਫਤੂ ਪਿੰਡ ਲੈ ਜਾ ਇਹਨੂੰ। ਨਹੀਂ, ਆਂਹਦਾ ਮੈਂ ਨਾਲ ਹੀ ਚੱਲੂਗਾ ਤੁਹਾਡੇ। ਉਹ ਸਾਡੇ ਨਾਲ ਹੀ ਆ ਗਿਆ। ਫਿਰ ਬਾਅਦ ਚ ਪਤਾ ਮੈਨੂੰ ਲੱਗਾ ਗੱਲਾਂ ਬਾਤਾਂ ਚੋਂ ਕਿ ਇੱਕ ਤਗੜੇ ਮੁਸਲਮਾਨ ਸੀ। ਉਹਨਾਂ ਦਾ 80 ਕਿੱਲਿਆਂ ਦਾ ਸੌਦਾ, ਮੈਨੂੰ ਗੱਲ ਚੱਲੀ, ਆਂਹਦਾ ਮੇਰਾ ਹੁਣ ਹੋਇਆ ਨਨਕਾਣੇ ਸਾਹਿਬ, 80 ਕਿੱਲੇ ਅਸੀਂ ਹੁਣ ਬੈ ਲਈ ਜ਼ਮੀਨ ਹੋਰ। ਫਿਰ ਮੈਂ ਸਾਰਾ ਕੁਝ ਅੰਦਾਜ਼ਾ ਲਾਇਆ ਕਿ ਪੂਰੇ ਅਮੀਰ ਨੇ ਮੁਸਲਮਾਨ।
ਅੱਛਾ।
ਅੱਛਾ।
ਕੀ ਨਾਂ ਕੀ ਸੀ ਉਹਨਾਂ ਦਾ, ਹਾਜੀ ਸਾਹਿਬ ਦਾ?
ਨਾਂ ਮੈਨੂੰ ਯਾਦ ਨਹੀਂ।
ਚਲੋ।
ਹਾਂ। ਅੱਛਾ, ਉਸ ਤੋਂ ਬਾਅਦ ਅਸੀਂ ਆ ਕੇ ਉਹ ਗੱਡੀ ਸਾਡੇ ਨਾਲ ਆਪ ਹੀ ਡਰਾਈਵਿੰਗ ਕਰਕੇ ਆਇਆ ਤੇ ਸਾਨੂੰ ਬਾਈ ਉੱਥੇ ਲੈ ਗਿਆ ਆਪਣੇ ਲਿਆਣੀ ਆ ਕੇ। ਫਿਰ ਉਹ ਬੰਦਾ ਮੈਨੂੰ ਪਤਾ ਲੱਗਾ ਵੀ ਇਹਦਾ ਨਾਮ ਮੁਸਤਫਾਬਾਦ ਰੱਖਤਾ ਲਿਆਣੀ ਦਾ। ਉਸ ਤੋਂ ਬਾਅਦ ਮੇਰੇ ਪਿੰਡ ਲੈ ਗਿਆ। ਮੈਨੂੰ ਆਪਦੇ ਬਜ਼ੁਰਗਾਂ ਤੋਂ ਮੈਂ ਪੁੱਛਿਆ ਸੀ ਵੀ ਆਪਣਾ ਪਿੰਡ ਦੇ ਵਿੱਚ ਮੈਨੂੰ ਦੱਸੋ ਕੋਈ ਆਪਣਾ ਕੋਈ ਵਾਕਫੀਅਤ ਬੰਦਾ। ਉਹ ਇਹਨੇ ਮੈਨੂੰ ਦੱਸਿਆ ਕਿ ਆਪਣੀ ਯੱਕਿਆਂ ਦੀ ਬਸਤੀ, ਯੱਕਿਆਂ ਦਾ ਅਗਵਾੜ ਵੱਜਦਾ ਆਪਣਾ। ਤਾਂ ਆਪਾਂ ਨੂੰ ਯੱਕੇ ਕਹਿੰਦੇ ਸੀ ਉੱਥੇ। ਅੱਛਾ। ਆਪਣਾ ਜਿਹੜਾ ਦਾਦਾ ਸੀ ਉਹ ਯੱਕਿਆਂ ਨਾਲ ਦੌੜਿਆ ਸੀ, ਉਹ ਯੱਕੇ ਦੇ ਅੱਗੇ ਲੰਘ ਗਿਆ ਸੀ।
ਠੀਕ ਹੈ ਜੀ।
ਅੱਛਾ, ਉਸੇ ਸਟਾਰਟਿੰਗ ਅਸੀਂ ਗਏ ਘਰੇ ਇੱਕ ਦਿਨ। ਸਾਨੂੰ ਨਹੀਂ ਸੀ ਪਤਾ ਇਹ ਮਤਲਬ ਇਹ ਕਿਹੜਾ ਅਗਵਾੜ ਕਿਹੜਾ। ਅਸੀਂ ਜਾ ਕੇ ਖੜ੍ਹੇ ਹਾਂ ਗੱਡੀ ਲੈ ਕੇ। ਤੇ ਮਤਲਬ ਉੱਥੇ ਜਦੋਂ ਪੁੱਛਿਆ ਵੀ ਇਸ ਤਰ੍ਹਾਂ ਸਾਡਾ ਬਜ਼ੁਰਗਾਂ ਦਾ ਨਾਂ ਲਿਆ ਵੀ ਤਿੰਨ ਭਰਾ ਸੀ ਉਹ, ਪਾਲਾ ਸਿੰਘ ਤੇ ਚਲੋ ਨਾਂ ਤਿੰਨਾਂ ਦਾ ਲਿਆ ਮੈਂ। ਤੇ ਉਹ ਆਂਹਦੇ ਵੀ ਅਸੀਂ ਤਾਂ ਬੈਠੋ, ਸਾਨੂੰ ਪਹਿਲਾਂ ਬਿਠਾਇਆ ਉਹਨਾਂ। ਉਹਨਾਂ ਚਾਹ ਪਾਣੀ ਪਿਆਇਆ, ਸਾਨੂੰ ਠੰਡਾ ਵੀ ਪਿਆਇਆ। ਉਹ ਆਂਹਦਾ ਕੋਈ ਗੱਲ ਨਹੀਂ, ਤੁਸੀਂ ਬੈਠੋ, ਆਪਾਂ ਚੱਲ ਕਰਦੇ ਹਾਂ ਗੱਲ। ਉਹਨਾਂ ਫਿਰ ਆਪਸ ਵਿੱਚ ਕਿਹਾ ਵੀ ਫਲਾਣਾ ਬੰਦਾ ਇੱਕ, ਉਦੋਂ ਨਾ ਉਹਦੀ 80 ਤੋਂ ਉੱਪਰ ਉਮਰ ਸੀ। ਆਂਹਦਾ ਵੀ ਉਹਨੂੰ ਉਹ ਜਾਣਦਾ ਹੈ, ਹੋਰ ਤਾਂ ਉਹਨਾਂ ਨੂੰ ਕੋਈ ਜਾਣਦਾ ਨਹੀਂ। ਮੈਂ ਕਿਹਾ ਮੇਰਾ ਘਰ ਵਿਖਾਓਗੇ? ਤੇ ਉਦੋਂ ਬਾਅਦ ਉਹਨੂੰ ਸੱਦ ਲਿਆ। ਮੈਂ ਇਹਨੂੰ ਕਿਹਾ ਵੀ ਮੇਰਾ ਘਰ ਵਿਖਾਓ ਕਿੱਥੇ ਆ? ਉਹ ਆਂਹਦਾ ਉਹਨੇ ਤਾਂ ਮੇਰੇ ਨਾ ਦਾਦੇ ਪੜਦਾਦੇ ਸਾਰਿਆਂ ਦਾ ਹੀ ਨਾਂ ਦੱਸਤਾ। ਅੱਛਾ। ਮੇਰੇ ਪਿਓ ਦਾ ਵੀ ਨਾਂ, ਮੇਰੇ ਚਾਚੇ ਤਾਇਆਂ ਦਾ। ਆਂਹਦਾ ਚੱਲ ਤੇਰੀ ਜ਼ਮੀਨ ਵਿਖਾ ਕੇ ਲਿਆਵਾਂ ਆਂਹਦਾ। ਅੱਛਾ। ਉਹਨਾਂ ਮੈਨੂੰ ਤੁਹਾਡੀ ਜ਼ਮੀਨ ਦਾ ਵੀ ਪਤਾ ਕਿੱਥੇ ਆ। ਅੱਛਾ। ਆਹ ਤੁਹਾਡੀ 40 ਕਿੱਲੇ ਜ਼ਮੀਨ ਸੀ, ਉਹ ਪਾਸੇ ਤੈਨੂੰ ਮੋਘੇ ਦੇ ਮੋੜ ਸੀ ਤੇ ਮੈਂ ਤੈਨੂੰ ਵਿਖਾ ਕੇ ਲਿਆਉਣਾ। ਅੱਛਾ। ਚਲੋ ਮੈਂ ਕਿਹਾ, ਸਾਡਾ ਘਰ ਆ, ਆਂਹਦਾ ਘਰ ਵੀ ਲੈ ਚੱਲਦਾ। ਦੇਖੋ ਘਰ ਆ ਸਾਡਾ ਉੱਥੇ ਵੀ ਛੱਪੜ ਦੇ ਕੰਢੇ ਸੀ। ਤੇ ਉਹ ਹੁਣ ਆਇਆ ਨਾ, ਉਹ ਪੁਰਾਣਾ ਘਰ ਸੀ, ਪੁਰਾਣੀਆਂ ਇੱਟਾਂ ਸੀ, ਪੁਰਾਣਾ ਸਿਸਟਮ ਸਾਰਾ, ਉਹਦੇ 'ਚ ਕੁਛ ਰਹਿ ਹੀ ਨਹੀਂ ਸੀ ਗਿਆ। ਜਿਹੜੇ ਇੱਧਰੋਂ ਮੁਸਲਮਾਨ ਗਏ ਸੀ, ਉਹ ਸਾਡੇ ਘਰ ਦੇ ਵਿੱਚ ਸੀ, ਸਾਨੂੰ ਘਰ ਦੀ ਨਿਸ਼ਾਨੀ ਦੱਸਤੀ ਵੀ ਆਹ ਤੁਹਾਡਾ ਘਰ ਹੈ। ਪਰ ਹੁਣ ਉਸ ਟਾਈਮ ਦਾ ਕੋਈ ਘਰ ਦਾ ਕੋਈ ਚੀਜ਼ ਕੋਈ ਨਹੀਂ ਰਹਿ ਗਈ।
ਅੱਛਾ ਜੀ।
ਕਿਉਂਕਿ ਉਹ ਘਰ ਹੀ ਮਤਲਬ ਕੱਚੇ ਘਰ ਸੀ ਉਦੋਂ। ਉਸ ਤੋਂ ਬਾਅਦ ਕੀ ਹੋਇਆ, ਚਲੋ ਅਸੀਂ ਪਿੰਡ 'ਚ ਸਾਨੂੰ ਉਹਨਾਂ ਚਲੋ ਤੁਹਾਨੂੰ ਗੁਰਦੁਆਰਾ ਵਿਖਾ ਕੇ ਲਿਆਉਣਾ ਤੁਹਾਡਾ। ਦਫਤੂ ਦਾ ਗੁਰਦੁਆਰਾ ਬੜਾ ਮਸ਼ਹੂਰ ਸੀ। ਉਸ ਟਾਈਮ ਸਾਡੇ ਗੁਰਦੁਆਰੇ ਦੇ ਵਿੱਚ ਖਰਾਸ ਵੀ ਸੀ, ਆਟਾ ਵੀ ਪੀਂਹਦੇ ਸੀ ਤੇ ਉੱਤੇ ਚੁਬਾਰਾ ਸੀ। ਚੁਬਾਰੇ ਦੇ ਉੱਤੇ ਮਤਲਬ ਮਹਾਰਾਜ ਪ੍ਰਕਾਸ਼ ਕਰਦੇ ਹੁੰਦੇ ਸੀ।
ਹੂੰ
ਅੱਛਾ, ਉਸ ਤੋਂ ਬਾਅਦ ਕੀ ਹੋਇਆ, ਜਿਹੜੇ ਉਹ ਵੈਸੇ ਤਾਂ ਉਹ ਜਿਹੜਾ ਸਾਰੇ ਉਹ ਸਿੱਖ ਤਾਂ ਹੈ ਹੀ ਨਹੀਂ ਨਾ ਕੋਈ ਉਸ ਪਿੰਡ ਦੇ ਵਿੱਚ, ਮੁਸਲਮਾਨ ਸੀ ਸਾਰੇ।
ਹੂੰ ਹੂੰ
ਸਾਨੂੰ ਕੀ ਕਿਹਾ ਨਾ ਕਿ ਮੈਂ ਇਹਨੂੰ ਸਵਾਲ ਉੱਥੇ ਨਾ ਮਤਲਬ ਉਹ ਜਿਹੜਾ ਗੁਰਦੁਆਰਾ ਸੀ ਉਹ ਮੁਸਲਮਾਨਾਂ ਨੇ ਮੱਲਿਆ ਹੋਇਆ ਸੀ, ਥੋੜ੍ਹੀ ਜਿਹੀ ਜਗ੍ਹਾ ਸੀ ਜਿੱਥੇ ਜੇ ਕਿ ਪ੍ਰਕਾਸ਼ ਹੁੰਦਾ ਸੀ, ਉੱਥੇ ਕੋਈ ਨਹੀਂ ਸੀ।
ਹੂੰ ਹੂੰ ਹੂੰ
ਮੈਂ ਇਹਨਾਂ ਨੂੰ ਸਵਾਲ ਕੀਤਾ ਉਹਨਾਂ ਨੂੰ ਜਿਹੜੇ ਉੱਥੇ ਰਹਿੰਦੇ ਸੀ, ਮੈਂ ਕਿਹਾ ਤੁਸੀਂ ਉੱਥੇ ਕਿਉਂ ਉੱਪਰ ਕਿਉਂ ਨਹੀਂ ਜਾਂਦੇ ਜਿੱਥੇ ਆਪਣਾ ਗੁਰਦੁਆਰਾ ਪ੍ਰਕਾਸ਼ ਸੀ, ਮਹਾਰਾਜ ਪ੍ਰਕਾਸ਼ ਸੀ?
ਹੂੰ ਹੂੰ ਹੂੰ
ਉਹ ਕਹਿੰਦੇ ਸਾਨੂੰ ਡਰ ਲੱਗਦਾ ਹੈ।
ਅੱਛਾ।
ਮੈਂ ਕਿਹਾ ਕਿਉਂ, ਕਾਹਦਾ ਡਰ ਲੱਗਦਾ?
ਹੂੰ
ਆਂਹਦਾ ਨਹੀਂ, ਸਾਨੂੰ ਸਾਡਾ ਮਨ ਹੀ ਨਹੀਂ ਕਰਦਾ ਉੱਧਰ ਜਾਣ ਨੂੰ। ਬਾਕੀ ਜਿਹੜੇ ਰਿਹਾਇਸ਼ੀ ਘਰ ਮਤਲਬ ਘਰ ਕਮਰੇ ਸੀ ਉਹ ਉਹਨਾਂ ਸਾਰੇ ਮੱਲੇ ਸੀ, ਜਿੱਥੇ ਪ੍ਰਕਾਸ਼ ਹੁੰਦਾ ਸੀ ਉੱਥੇ ਡਰਦਾ ਕੋਈ ਨਹੀਂ, ਉਹ ਜਗ੍ਹਾ ਛੱਡੀ ਹੋਈ ਸੀ ਉਹਨਾਂ।
ਹੂੰ ਉਹ ਜਗ੍ਹਾ ਛੱਡੀ ਹੋਈ ਹੈ। ਚਲੋ ਸਤਿਕਾਰ ਕਰਦੇ ਆ ਕਹਿ ਲਓ, ਡਰ ਕਹਿ ਲਓ।
ਡਰ ਕਹਿ ਲਓ, ਸਤਿਕਾਰ ਕਰਦੇ ਆ।
ਹੂੰ
ਅੱਛਾ, ਫਿਰ ਮੈਂ ਉਹਨਾਂ ਦਾ ਵੇਖਿਆ ਗਲੀਆਂ, ਗਲੀਆਂ ਕੱਚੀਆਂ ਸੀ, ਕੱਚੀਆਂ ਗਲੀਆਂ ਆਪਣੇ ਤੋਂ 40-30 ਸਾਲ ਪਿੱਛੇ ਕਰ ਲਓ, 30-40 ਸਾਲ ਪਿੱਛੇ ਸੀ।
ਹੂੰ ਕੱਚੀਆਂ ਗਲੀਆਂ, ਦਫਤੂ ਪਿੰਡ।
ਜਦੋਂ ਪਿੰਡ ਬੜਾ ਵੱਡਾ ਸੀ, ਪਿੰਡ ਤਾਂ ਆਪਣੇ ਚੌਂ ਪਿੰਡਾਂ ਵਰਗਾ ਸੀ, ਅਤੇ ਪਰ ਗਲੀਆਂ ਅਜੇ ਕੱਚੀਆਂ ਸੀ,
ਅੱਛਾ ਜੀ। ਅੱਛਾ ਜੀ। ਯਾਨੀ ਉਹ ਵਿਕਾਸ ਨਹੀਂ ਹੋਇਆ ਪੂਰਾ।
ਵਿਕਾਸ ਨਹੀਂ ਸੀ ਹੋਇਆ। ਅੱਛਾ, ਫਿਰ ਮੈਂ ਸਵਾਲ ਕੀਤਾ, ਮੈਂ ਤੇ ਪਿੰਡ ਦੇ ਟਿਊਬਵੈੱਲ ਕਿੰਨੇ ਕੁ ਨੇ? ਬਸ ਇੱਕ ਦੋ ਟਿਊਬਵੈੱਲ ਸੀ।
ਇੱਕ ਦੋ ਟਿਊਬਵੈੱਲ।
ਬਿਜਲੀ ਬੜੀ ਮਹਿੰਗੀ ਸੀ।
ਇਹ ਕਿਹੜੇ ਸਾਲ ਦੀ ਗੱਲ ਕਰ ਰਹੇ ਹੋ ਤੁਸੀਂ?
ਇਹ ਕੋਈ 95 ਦੀ ਗੱਲ ਕਰ ਰਿਹਾ, 95 ਦੀ ਗੱਲ ਕਰ ਰਿਹਾ।
95 ਦੀ। ਠੀਕ ਹੈ ਜੀ।
ਹਾਂ, ਅਤੇ ਬਿਜਲੀ ਉਦੋਂ ਉਸ ਟਾਈਮ 8 ਰੁਪਏ ਯੂਨਿਟ ਸੀ ਉਹਨਾਂ ਦੀ ਉਸ 'ਤੇ, ਜਦੋਂ ਕੋਈ ਹੁਣ ਆਪਣੇ ਤਾਂ ਹੁਣ 8 ਆ, ਉਦੋਂ 8 ਰੁਪਏ ਯੂਨਿਟ ਸੀ।
ਉੱਥੇ। ਹਾਂ।
ਮੈਂ ਸਾਰੇ ਸਵਾਲ ਕੀਤੇ ਉਹਨਾਂ ਨੂੰ।
ਹੂੰ ਹੂੰ
ਅਤੇ ਬਿਜਲੀ ਵੀ ਕੋਈ ਖਾਸ ਨਹੀਂ ਸੀ ਹੈਗੀ।
ਅੱਛਾ ਅੱਛਾ।
ਕੋਈ ਖੇਤੀ ਜਿਹੜੀ ਸਾਰੀ ਸੀ ਉਹਨਾਂ ਦੀ ਉਹ ਹੈਗੀ ਸੀ ਆਪਣੇ ਦੂਜੇ ਨਹਿਰੀ ਪਾਣੀ 'ਤੇ ਸੀ, ਦੂਜਾ ਪਾਣੀ ਘੱਟ ਸੀ।
ਠੀਕ ਹੈ ਜੀ। ਠੀਕ ਹੈ।
ਅੱਛਾ, ਖਾਦ ਦੀ ਵਰਤੋਂ ਆਪਣੇ ਨੂੰ ਘੱਟ ਕਰਦੇ,
ਹੂੰ
ਮਤਲਬ ਖਾਦ ਦੀ ਵਰਤੋਂ ਬਹੁਤ ਹੀ ਘੱਟ ਨੇ, ਕਿਉਂਕਿ ਉਹ ਮਤਲਬ ਇੰਨਾ ਨਾ ਖੇਤੀ 'ਚ ਵਧੇ ਨਹੀਂ, ਉੱਥੇ ਹੀ ਖੜ੍ਹੇ ਨੇ।
ਹੂੰ
ਉਹ ਟਰੈਕਟਰ ਵੀ ਕਾਮ ਉਸ ਟਾਈਮ ਹੁਣ ਹੋ ਸਕਦਾ ਹੋ ਗਏ ਹੁਣ, ਉਸ ਟਾਈਮ ਕੋਈ ਟਰੈਕਟਰ ਵੀ ਵਾਲੇ ਹੈ ਨਹੀਂ ਸੀ ਉੱਥੇ, ਬਈ ਪਿੰਡ 'ਚ ਇੱਕ ਦੋ ਹੀ ਸੀ।
ਹੂੰ ਹੂੰ
ਅਤੇ ਦੂਸਰਾ ਹੀ ਹਾਂ, ਪਿੰਡ ਦੇ ਲੋਕਾਂ ਦਾ ਤਾਂ ਬੜਾ ਹੀ ਪਿਆਰ ਵਧੀਆ।
ਪਿੰਡ ਦੇ ਲੋਕਾਂ ਦਾ ਤੁਹਾਡੇ ਪ੍ਰਤੀ ਕਿਵੇਂ ਸੀ ਪਿਆਰ? ਅੱਛਾ।
ਉਹ ਤਾਂ ਘੱਟੋ ਘੱਟ ਜਦੋਂ ਅਸੀਂ ਗੁਰਦੁਆਰੇ ਗਏ ਹਾਂ, ਸਾਡੇ ਨਾਲ ਐਨ ਬੱਚੇ ਬੰਦੇ ਪੂਰੇ ਘੱਟੋ ਘੱਟ 30-40 ਬੰਦੇ ਸਾਡੇ ਨਾਲ ਗੁਰਦੁਆਰਾ ਸਾਹਿਬ ਗਏ। ਫਿਰ ਸਾਨੂੰ ਉਹਨਾਂ ਕਿਹਾ ਵੀ ਇੱਥੇ ਨਾ ਕੋਈ ਮੁਸਲਮਾਨ ਦੀ ਜਗ੍ਹਾ ਸੀ ਉਹਨਾਂ ਦੇ ਪੀਰ ਦੀ, ਅਤੇ ਆਦਾ ਤੁਹਾਨੂੰ ਦਿਖਾ ਕੇ ਲਿਆਉਣਾ।
ਹੂੰ ਹੂੰ
ਮੈਂ ਕਿਹਾ ਜੇ ਮੈਂ ਨਾ ਗਿਆ ਤਾਂ ਆਖਣਗੇ ਵੀ ਇਹ ਸਿੱਖ ਜਾਂਦਾ ਨਹੀਂ। ਮੈਂ ਕਿਹਾ ਚਲੋ ਜੀ, ਚਲੋ ਚੱਲਦੇ ਹਾਂ, ਦੇਖਦੇ ਹਾਂ।
ਹੂੰ ਹੂੰ
ਅਸੀਂ ਫਿਰ ਪੀਰ ਦੀ ਵੀ ਗਏ, ਫਿਰ ਜਗ੍ਹਾ ਉੱਥੇ ਮੱਥਾ ਟੇਕ ਕੇ ਆਏ।
ਹੂੰ
ਫਿਰ ਸਾਨੂੰ ਉਸ ਤੋਂ ਬਾਅਦ ਮਤਲਬ ਅਸੀਂ ਪਿੰਡ 'ਚ ਵੀ ਗੱਲਾਂ ਬਾਤਾਂ ਸਾਡੀਆਂ ਬਹੁਤ ਚੱਲਦੀ ਰਹੀਆਂ। ਪਿੰਡ 'ਚ ਹਾਇਰ ਸੈਕੰਡਰੀ ਸਕੂਲ ਏ, ਅਤੇ ਉਹ ਪਿੰਡ ਠੀਕ ਏ, ਪਰ ਉਹ ਡਿਵੈਲਪ ਪੱਖੋਂ ਪਿੱਛੇ ਆ।
ਨਹੀਂ ਚਲੋ ਜਾਣੀ ਇਹ ਤਾਂ ਚਲੋ ਵਿਕਾਸ ਦੀ ਗੱਲ ਵੱਖਰੀ ਹੈ, ਇਹ ਤਾਂ ਉੱਥੋਂ ਦੀਆਂ ਸਰਕਾਰਾਂ ਨੇ ਕਰਨਾ ਹੁੰਦਾ।
ਹਾਂ ਹਾਂ, ਵੱਖਰੀ ਗੱਲ ਹੈ, ਸਰਕਾਰਾਂ ਨੇ ਕਰਨਾ। ਹਾਂ
ਹੁਣ ਇਹਦੇ ਬਾਰੇ ਦੇਖੋ, ਜਿਵੇਂ ਕੋਰੀਡੋਰ ਖੁੱਲ੍ਹਿਆ ਹੈਗਾ ਕਰਤਾਰਪੁਰ ਸਾਹਿਬ, ਮੈਂ ਉਹ ਬੰਦਾ ਹੈਗਾ, ਮੈਂ ਮਾਨਸਾ ਤੋਂ ਲੈ ਕੇ ਬਾਘਾ ਬਾਰਡਰ ਤੱਕ ਪੈਦਲ ਤੁਰਿਆ ਲਗਾਤਾਰ।
ਹਾਂਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ,
ਅਸੀਂ 10 ਦਿਨ ਤੁਰੇ ਹਾਂ ਕਈ ਸਾਥੀ। ਜ਼ੀਰੋ ਲਾਈਨ 'ਤੇ ਜਾ ਕੇ ਮੋਮਬੱਤੀਆਂ ਜਗਾਈਆਂ 14 ਅਗਸਤ ਨੂੰ।
ਠੀਕ ਹੈ, ਠੀਕ ਹੈ ਜੀ,
ਪਾਕਿਸਤਾਨ ਨੂੰ ਸੁਨੇਹਾ ਦਿੱਤਾ ਅਮਨ ਦਾ, ਭਾਈਚਾਰੇ ਦਾ, ਪਿਆਰ ਦਾ।
ਹਾਂਜੀ।
ਤੁਸੀਂ ਵਿਜ਼ਿਟ ਕੀਤਾ ਹੈਗਾ ਪਾਕਿਸਤਾਨ ਨੂੰ ਤਿੰਨ ਚਾਰ ਵਾਰੀ। ਤੁਸੀਂ ਕਹਿੰਦੇ ਹੋ ਉੱਥੋਂ ਦੇ ਲੋਕਾਂ ਦਾ ਵਿੱਚ ਬਹੁਤ ਪਿਆਰ ਹੈ ਸਾਡੇ ਪ੍ਰਤੀ, ਬਹੁਤ ਇੱਜ਼ਤ ਕਰਦੇ ਆ, ਸਤਿਕਾਰ ਕਰਦੇ ਆ।
ਲਾਹੌਰ ਦੇ, ਹਾਂਜੀ।
ਜਦੋਂ ਇੰਨਾ ਸਤਿਕਾਰ ਕਰਦੇ ਆ ਤੇ ਤੁਸੀਂ ਕੀ ਇਹ ਨਹੀਂ ਚਾਹੁੰਦੇ ਹੈਗੇ ਵੀ ਜੇ ਜਿਵੇਂ ਕੋਰੀਡੋਰ ਕਰਤਾਰਪੁਰ ਸਾਹਿਬ ਖੁੱਲ੍ਹ ਗਿਆ ਹੈ, ਐਵੇਂ ਜਿਵੇਂ ਸਾਡਾ ਜਿਹੜਾ ਇਹ ਉਹ ਗੰਡਾ ਸਿੰਘ ਵਾਲਾ ਬਾਰਡਰ ਕਹਿੰਦੇ ਆ, ਆਪਾਂ ਹੁਸੈਨੀ ਵਾਲਾ ਕਹਿੰਦੇ ਆ।
ਹਾਂਜੀ। ਹਾਂਜੀ।
ਇਹ ਤਿੰਨ ਸ਼ਹੀਦਾਂ ਦੀਆਂ ਇੱਥੇ ਬੁੱਤ ਲੱਗੇ ਹੋਏ ਨੇ, ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ।
ਹਾਂਜੀ।
ਇਹ ਲਾਹੌਰ ਦੇ ਵਿੱਚ ਸ਼ਹੀਦ ਹੋਏ ਨੇ, ਉੱਥੇ ਸੈਂਟਰ ਜੇਲ੍ਹ ਲਾਹੌਰ ਦੇ ਵਿੱਚ।
ਸੈਂਟਰ 'ਚ ਹੋਏ ਨੇ।
ਕੋਰੀਡੋਰ ਇੱਥੇ ਵੀ ਬਣਨਾ ਚਾਹੀਦਾ।
ਦੇਖੋ, ਬਣਨਾ ਚਾਹੀਦਾ ਜੀ। ਉਹ ਲੋਕ, ਉਹਨਾਂ ਪਬਲਿਕ ਤਾਂ ਚਾਹੁੰਦੀ ਹੈ, ਪਬਲਿਕ ਉਹਨਾਂ ਦੀ ਚਾਹੁੰਦੀ ਵੀ ਆਪਾਂ ਮਿਲੀਏ।
ਮਿਲ ਗਏ।
ਉਹਨਾਂ ਦਾ ਬੜਾ ਪਿਆਰ, ਬੜਾ ਪਿਆਰ ਕਰਦੇ ਨੇ। ਲਾਹੌਰ ਦੇ ਵਿੱਚ ਕਈ ਜਗ੍ਹਾ ਤੇ ਇਹੋ ਦੁਕਾਨਾਂ ਤੇ ਗਏ, ਸਾਨੂੰ ਉਹਨਾਂ, ਅਸੀਂ ਪੈਸੇ ਦੇਣ ਲੱਗੇ, ਸਾਨੂੰ ਪੈਸੇ ਨਹੀਂ ਦਿੰਦੇ। ਉਹਨਾਂ, ਨਹੀਂ, ਤੁਸੀਂ ਸਾਡੇ ਮਹਿਮਾਨ ਤੇ।
ਅੱਛਾ, ਪਾਕਿਸਤਾਨ ਵਾਲੇ ਖਰਚ ਤੁਹਾਡੇ ਤੇ ਕਰਦੇ ਆ, ਜਾਣੀ ਕੋਈ ਪੈਸਾ ਨਹੀਂ ਲੈਂਦੇ?
ਨਹੀਂ ਪੈਸਾ। ਉਸ ਤੋਂ ਬਾਅਦ ਕੀ ਅਸੀਂ ਨਾ ਕਸੂਰ ਆ ਗਏ। ਮੈਂ ਉਹਨੂੰ ਕਿਹਾ, ਮੈਂ ਨਾ ਬਸ ਮਨ 'ਚ ਸੀ, ਬੁੱਲ੍ਹੇ ਸ਼ਾਹ ਸੁਣਿਆ ਸੀ, ਫਕੀਰ ਬੜਾ ਹੋਇਆ ਤਗੜਾ ਕਸੂਰ ਦਾ। ਮੈਂ ਵੀ ਸਾਨੂੰ ਉਹਦੇ ਲੈ ਕੇ ਜਾਓ। ਉਹ ਬਈ ਫਿਰ ਗੱਡੀ ਤੇ ਸਾਨੂੰ ਬੁੱਲ੍ਹੇ ਸ਼ਾਹ ਦੀ ਉਹ ਦਰਬਾਰ ਕਹਿੰਦੇ ਨੇ, ਆਪਾਂ ਤਾਂ ਕਹਿ ਦਿੰਦੇ ਨਾ, ਚਲੋ ਉਹ ਕੁਛ ਕਹਿੰਦੇ ਹਾਂ, ਉਹ ਦਰਬਾਰ ਕਹਿੰਦੇ ਨੇ।
ਮਜ਼ਾਰ।
ਪਰ ਚੱਲ ਬੁੱਲ੍ਹੇ ਸ਼ਾਹ ਦੇ ਸਾਨੂੰ ਦਰਬਾਰ ਤੇ ਲੈ ਕੇ, ਉੱਥੇ ਹੀ ਬਾਈ ਸਾਡੀ ਬੜੀ ਇੱਜ਼ਤ ਕੀਤੀ ਉਹਨਾਂ, ਜਿਹੜਾ ਉਹਨਾਂ ਮਜੌਰ ਸੀ, ਉਹਨੇ ਪੂਰੀ ਕੀਤੀ, ਪੂਰੀ ਸੇਵਾ ਕੀਤੀ ਸਾਡੀ ਉਹਨੇ ਵੀ। ਤੇ ਫਿਰ ਸਾਨੂੰ ਬਈ ਉੱਥੇ ਉਹਨੇ ਨਾ ਆਪਣਾ ਮੁਸਲਮਾਨ ਨੇ ਤੇ ਕਸੂਰ ਦੇ ਵਿੱਚ ਸਾਨੂੰ ਆਂਹਦਾ, ਚਲੋ ਠੰਡਾ ਪਿਆਉਣਾ ਤੁਹਾਨੂੰ। ਮੈਂ ਜੋ ਬੜਾ ਜ਼ੋਰ ਲਾਇਆ, ਮੈਂ ਯਾਰ ਮੈਂ ਪੈਸੇ ਦੇਣਾ। ਆਂਹਦਾ ਨਾ ਸਰਦਾਰ ਜੀ, ਸਾਡੇ ਮਹਿਮਾਨ ਤੇ ਜਦੋਂ ਅਸੀਂ ਤੁਹਾਡੇ ਕੋਲ ਆਏ, ਜੋ ਮਰਜ਼ੀ ਸੇਵਾ ਕਰ, ਅੱਜ ਨਹੀਂ ਤੁਹਾਨੂੰ ਪੈਸਾ ਲਾਉਣ ਦੇਣਾ।
ਅੱਛਾ, ਤੁਹਾਨੂੰ ਕੋਈ ਪੈਸਾ ਨਹੀਂ ਜਾਣੀ ਪਾਕਿਸਤਾਨ ਦੇ ਲੋਕ ਬੜੇ ਮਹਿਮਾਨ ਨਵਾਜ਼ ਨੇ।
ਕੋਈ ਪੈਸਾ ਨਹੀਂ ਸਾਨੂੰ ਲਾਉਣ ਦਿੱਤਾ। ਬੜੀ ਮਹਿਮਾਨ ਨਵਾਜ਼ੀ ਹੈ, ਤੁਸੀਂ ਗੱਲ ਹੀ, ਮਹਿਮਾਨ ਨਵਾਜ਼ੀ ਤਾਂ ਇੰਨੀ ਜ਼ਿਆਦਾ ਉਹਨਾਂ ਕੋਲੇ ਨਾ, ਬਹੁਤ ਹੀ ਜ਼ਿਆਦਾ ਹੈ।
ਫਿਰ ਜਿੱਥੇ ਤੁਹਾਡਾ ਜਨਮ ਹੋਇਆ, ਜਿਵੇਂ ਦਫਤੂਹ ਦੇ ਵਿੱਚ ਤੁਹਾਡੇ ਵਰਗੇ ਜਿਹੜੇ ਤੁਹਾਡੇ ਵੱਡੇ ਭਰਾ ਨੇ ਜਾਂ ਹੋਰ ਨੇ, ਤੁਹਾਡੇ ਮਾਂ-ਬਾਪ ਸੀ, ਜਿੱਥੇ ਉਹਨਾਂ ਦਾ ਜਨਮ ਹੋਇਆ।
ਹਾਂਜੀ, ਹਾਂਜੀ।
ਉਹ ਥਾਵਾਂ ਵੇਖਣ ਨੂੰ ਅੱਜ ਇੱਧਰ ਲੋਕ ਤਰਸਦੇ ਆ, ਉੱਧਰ ਜਿਹੜੇ ਗਏ ਹੋਏ ਲੋਕ ਨੇ ਉਹ ਸ਼ਹਿਜ਼ਾਦੀ ਵੇਖਣ ਨੂੰ ਤਰਸਦੇ ਹੋਣਗੇ।
ਦੇਖੋ, ਸ਼ਹਿਜ਼ਾਦੀ ਵੇਖੋ, ਮੇਰੇ ਕੋਲ ਇੱਕ ਵਾਰ ਆਇਆ ਸੀ ਉਹ ਨੰਬਰ ਫੋਨ, ਹੁਣੇ ਪਰਸੋਂ ਆਇਆ ਮੇਰੇ ਕੋਲੇ।
ਹਾਂ।
ਉਹ ਇੱਥੋਂ ਦਾ ਮੁਸਲਮਾਨ ਹੈ, ਵੈਸੇ ਜਨਮ ਉਹਦਾ ਵੀ ਉੱਧਰ ਜਾ ਕੇ ਹੋਇਆ, ਉਹ ਇੱਥੋਂ ਦੇ ਸ਼ਹਿਜ਼ਾਦੀ ਦੇ ਨੇ।
ਸ਼ਹਿਜ਼ਾਦੀ ਦੇ ਨੇ ਉਹ?
ਸ਼ਹਿਜ਼ਾਦੀ ਦੇ ਨੇ। ਸਾਡੇ ਨਾ ਇੱਥੇ ਭੂਆ ਜੀ ਦਾ ਮੇਲਾ ਲੱਗਦਾ ਹੈ।
ਅੱਛਾ ਜੀ।
ਮੈਨੂੰ ਕਹਿੰਦਾ, ਮੈਨੂੰ ਉਹਦੀਆਂ ਫੋਟੋਆਂ ਭੇਜ।
ਭੂਆ ਜੀ ਦਾ ਮੇਲਾ?
ਭੂਆ ਜੀ ਨੇ ਮਤਲਬ, ਭੂਆ ਜੀ ਇਸ ਪਿੰਡ ਦੀ ਹੋਈ, ਲੜਕੀ ਹੋਈ ਏ।
ਅੱਛਾ।
ਉਹਦਾ ਨਾਂ ਭੂਆ ਜੀ ਕਹਿੰਦੇ, ਉਹਦੀ ਨਾ ਕਬਰ ਬਣੀ ਇੱਥੇ ਸਾਡੇ।
ਅੱਛਾ।
ਤੇ ਉੱਥੇ ਮੇਲਾ ਲੱਗਦਾ ਹਰ ਸਾਲ ਲੱਗਦਾ।
ਮੁਸਲਮਾਨ ਸੀ ਬੀਬੀ ਉਹ?
ਬੀਬੀ ਮੁਸਲਮਾਨ ਸੀ।
ਅੱਛਾ।
ਤੇ ਉਹਦੀਆਂ ਮੈਨੂੰ ਕਹਿੰਦਾ ਵੀ ਫੋਟੋਆਂ ਭੇਜ। ਫਿਰ ਮੈਂ ਉਹਨੂੰ ਮੁੰਡਿਆਂ ਨੂੰ ਕਿਹਾ, ਮੈਂ ਯਾਰ ਫੋਟੋਆਂ ਭੇਜੋ ਉਹਦੀਆਂ। ਫਿਰ ਮੈਂ ਉਹਦੀਆਂ ਫੋਟੋਆਂ ਭੇਜੀਆਂ ਉੱਥੇ।
ਅੱਛਾ, ਭੂਆ ਜੀ ਦੇ ਮੇਲੇ ਤੇ ਇੱਥੋਂ ਦੇ ਜਿਹੜੇ ਸਿੱਖ ਨੇ ਉਵੇਂ ਜਾਂਦੇ ਹੁਣ?
ਹਾਂ, ਜਾਂਦੇ ਨੇ।
ਅੱਛਾ, ਉਵੇਂ ਮੇਲਾ ਭਰਦਾ ਹੈ?
ਮੇਲਾ ਭਰਦਾ ਉਵੇਂ ਭਰਦਾ।
ਮੁਸਲਮਾਨ ਬੀਬੀ ਉਹ ਕਬਰ ਹੈ?
ਉਹ ਕਬਰ ਹੈ, ਕਬਰ ਤੇ ਮਤਲਬ ਮੇਲਾ ਉਵੇਂ ਭਰਦਾ।
ਦੇਖੋ, ਸਾਡੇ ਮੇਲੇ ਸਾਂਝੇ ਨੇ, ਸਾਡੀ ਬੋਲੀ ਸਾਂਝੀ ਹੈ, ਸਾਡੇ ਦੁੱਖ ਸੁੱਖ ਸਾਂਝੇ ਨੇ, ਰਿਸ਼ਤੇਦਾਰੀਆਂ ਧਾਰਮਿਕ ਸਥਾਨ ਉਹਨਾਂ ਦੇ ਇੱਧਰ ਨੇ, ਇੱਧਰਲਿਆਂ ਦੇ ਉੱਧਰ ਨੇ।
ਸਾਂਝੀਆਂ ਨੇ। ਬਿਲਕੁਲ, ਬਿਲਕੁਲ।
ਤੇ ਕਿੱਡੀ ਕਸੂਤੀ ਇਹ ਵੰਡ ਪਈ ਹੈ।
ਬਹੁਤ ਵੰਡ ਪਈ ਹੈ। ਲੋਕ ਬੜਾ ਚਾਹੁੰਦੇ ਨੇ। ਓਹੋ, ਹੁਣ ਲੋਕ ਤਾਂ ਇੰਨਾ ਪਿਆਰ ਕਰ ਰਹੇ ਨਾ ਉੱਥੋਂ ਦੇ।
ਲਾਸਟ ਦੇ ਵਿੱਚ ਸਰਦਾਰ Major Singh Bhullar ਸਾਹਿਬ, ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਦੋਨਾਂ ਪੰਜਾਬਾਂ ਦੇ ਲੋਕਾਂ ਨੂੰ?
ਦੇਖੋ, ਅਸੀਂ ਤਾਂ ਇਹ ਕਹਿੰਦੇ ਹਾਂ ਵੀ ਦੋਨੇ, ਜਦੋਂ ਜਨਤਾ ਚਾਹੁੰਦੀ ਹੈ, ਉਹ ਚਾਹੁੰਦੇ, ਆਪਾਂ ਚਾਹੁੰਦੇ ਹਾਂ ਵੀ ਸਾਡਾ ਪਿਆਰ ਬਣਿਆ ਰਹੇ।
ਬਈ ਕਿਸੇ ਤਰੀਕੇ ਨਾਲ ਸਾਡਾ ਪਿਆਰ ਇਸੇ ਤਰ੍ਹਾਂ ਹੀ ਬਣਿਆ ਰਹੇ, ਕਿਉਂਕਿ ਜਨਤਾ ਚਾਹੁੰਦੀ ਹੈ, ਇੱਧਰਲੀ ਚਾਹੁੰਦੀ ਹੈ, ਉੱਧਰਲੀ ਚਾਹੁੰਦੀ ਹੈ। ਬਈ ਜਿਵੇਂ ਸਰ ਉਹ ਕੋਰੀਡੋਰ ਖੁੱਲ੍ਹਾ, ਇਸੇ ਤਰ੍ਹਾਂ ਅਸੀਂ ਮੇਲ ਮਿਲਾਪ ਉਹਨਾਂ ਨਾਲ ਮਿਲਦੇ ਰਹੀਏ, ਆਪਦੇ ਧਾਰਮਿਕ ਸਥਾਨਾਂ 'ਤੇ ਸਾਨੂੰ ਇਜਾਜ਼ਤ ਮਿਲੇ।
ਸਾਰੇ ਬਾਰਡਰਾਂ ਦੇ ਉੱਤੇ ਕੋਈ 100-100 ਕਿੱਲੇ ਦਾ ਇਸ ਤਰ੍ਹਾਂ ਦਾ ਕੋਰੀਡੋਰ ਬਣਾ ਦੇਣ ਜਿੱਥੇ ਪੂਰੀ ਦਿਹਾੜੀ ਮੇਲਾ ਲੱਗਿਆ ਰਹੇ, ਆਧਾਰ ਕਾਰਡ ਦੇ ਉੱਤੇ ਐਂਟਰੀ ਹੋ ਜੇ।
ਹਾਂਜੀ, ਪੂਰਾ ਮੇਲਾ ਲੱਗਾ ਰਹੇ, ਐਂਟਰੀ ਹੋ ਜੇ, ਵੀ ਉਹ ਵੀ ਆਉਣ, ਅਸੀਂ ਵੀ ਜਾਵਾਂ, ਅਸੀਂ ਆਪਦੀ ਗੱਲ ਕਰੀਏ, ਉਹ ਆਪਦੀ ਗੱਲ ਕਰਨ।
ਹਾਂ ਹਾਂ, ਬਿਲਕੁਲ।
ਬਿਲਕੁਲ ਪੰਜਾਬੀ ਬੋਲਦੇ ਨੇ, ਪਿਓਰ ਪੰਜਾਬੀ ਉਹਨਾਂ ਦੀ, ਸਾਡੇ ਨਾਲੋਂ ਵੀ ਪੰਜਾਬੀ ਉਹਨਾਂ ਦੀ ਵਧੀਆ।
ਹੂੰ,
ਅਤੇ ਮਤਲਬ ਤੁਹਾਨੂੰ ਦੂਸਰਾਪਨ ਲੱਗਦਾ ਹੀ ਨਹੀਂ ਵੀ ਅਸੀਂ ਕਿਸੇ ਹੋਰ ਦੇਸ਼ 'ਚ ਆ ਗਏ ਹਾਂ। ਥੋੜ੍ਹਾ ਮਾੜਾ ਜਿਹਾ ਉਹਨਾਂ ਦੇ ਨਾ ਪਹਿਰਾਵੇ ਤੋਂ ਥੋੜ੍ਹਾ ਜਿਹਾ ਫਰਕ ਹੈ, ਬਾਕੀ ਬੋਲੀ ਖਾਣਾ ਇੱਕੋ, ਬੋਲੀ ਇੱਕੋ, ਸਭ ਕੁਛ ਇੱਕ ਹੈ ਆਪਣਾ।
ਠੀਕ ਹੈ ਜੀ। ਉਹ ਜਿਹੜੇ ਸ਼ਹਿਜ਼ਾਦੀ ਦੇ ਮੁਸਲਮਾਨ ਨੇ ਕਿ ਜਿਹੜੇ ਉਹ, ਉਹਨਾਂ ਦਾ ਨਾਂ ਪਤਾ ਕੀ ਹੈ?
ਹਾਂ, ਮੈਂ ਦੱਸਣਾ ਤੁਹਾਨੂੰ ਨਾ, ਮੈਂ ਨਾ ਇਹਦੇ ਵਿੱਚ ਨਾ ਉਹਨਾਂ ਦਾ ਸਾਰਾ ਕੁਛ ਆਇਆ ਮੇਰੇ ਕੋਲ, ਪਰਸੋਂ ਦਾ ਆਇਆ।
ਕਿੱਥੇ ਰਹਿੰਦੇ ਨੇ ਉਹ?
ਮੈਂ ਤੁਹਾਡੇ ਨਾਲ ਗੱਲ ਹੀ ਕਰਾ ਦਿੰਦਾ, ਕੋਈ ਗੱਲ ਨਹੀਂ।
ਚਲੋ ਕੋਈ ਨਹੀਂ, ਮੈਂ ਨੰਬਰ ਲੈ ਲੂੰਗਾ ਉਹਨਾਂ ਦਾ।
ਮੈਂ ਨੰਬਰ ਲਿਆ, ਮੈਂ ਤੁਹਾਨੂੰ ਬਾਅਦ 'ਚ ਉਹਨਾਂ ਨੂੰ ਭੇਜ ਦਿਆ ਤੇ ਇੰਟਰਵਿਊ।
ਇਹ ਤੁਹਾਡੀ ਇੰਟਰਵਿਊ ਅਸੀਂ ਉਹਨਾਂ ਨੂੰ ਭੇਜ ਦਿਆਂਗੇ। ਠੀਕ ਹੈ ਜੀ।
ਹਾਂ, ਠੀਕ ਹੈ।
ਤੇ ਲਾਸਟ ਦੇ ਵਿੱਚ ਇੱਕ ਤਾਂ ਮੈਂ ਤੁਹਾਨੂੰ ਇਹ ਬੇਨਤੀ ਕਰੂੰਗਾ ਵੀ ਜਿਹੜੇ ਸ਼ਹਿਜ਼ਾਦੀ ਤੋਂ ਉਜੜ ਕੇ ਗਏ ਮੁਸਲਮਾਨ ਨੇ, ਹੁਣ ਪਾਕਿਸਤਾਨ ਦੀ ਧਰਤੀ ਤੇ ਵਸਦੇ ਆ, ਤੁਸੀਂ ਸੀਨੀਅਰ ਸਿਟੀਜ਼ਨ ਹੋ ਔਰ ਬੜੇ ਪੜ੍ਹੇ ਲਿਖੇ ਹੋ, ਸੁਲਝੇ ਹੋਏ ਇਨਸਾਨ ਹੋ, ਪਾਕਿਸਤਾਨ ਵਿਜ਼ਿਟ ਕੀਤਾ ਹੈ, ਸ਼ਹਿਜ਼ਾਦੀ ਪਿੰਡ ਤੋਂ ਉਜੜ ਕੇ ਗਏ ਲੋਕਾਂ ਨੂੰ ਇੱਕ ਤਾਂ ਸਲਾਮ ਭੇਜੋ ਤੁਸੀਂ ਆਪਦੀ ਸ਼ਹਿਜ਼ਾਦੀ ਪਿੰਡ ਵੱਲੋਂ ਵੀ ਸ਼ਹਿਜ਼ਾਦੀ ਵਾਲਿਓ, ਜਿੱਥੇ ਕਿਤੇ ਵੀ ਵਸਦੇ ਹੋ ਤੁਸੀਂ, ਤੁਸੀਂ ਤਰੱਕੀਆਂ ਕਰੋ, ਤੁਸੀਂ ਵਸਦੇ ਰਹੋ ਤੇ ਤੁਹਾਨੂੰ ਸ਼ਹਿਜ਼ਾਦੀ ਪਿੰਡ ਵੱਲੋਂ ਭਾਈ ਸਲਾਮ ਭੇਜਦੇ ਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਠੀਕ ਹੈ। ਅੱਛਾ ਜੀ।
ਇੱਕ ਤਾਂ ਇਹ ਕਹੋ ਪਹਿਲਾਂ। ਹਾਂਜੀ।
ਅੱਛਾ, ਮੈਂ ਆਪਦੇ ਭਰਾਵਾਂ ਨੂੰ, ਮੁਸਲਮਾਨ ਭਰਾਵਾਂ ਨੂੰ ਜਿਹੜੇ ਸ਼ਹਿਜ਼ਾਦੀ ਤੋਂ ਸ਼ਿਫਟ ਹੋ ਕੇ ਪਾਕਿਸਤਾਨ ਚਲੇ ਗਏ ਨੇ, ਮੈਂ ਇਹਨਾਂ ਨੂੰ ਸਲਾਮ ਕਰਦਾ ਕਿ ਤੁਸੀਂ ਸੁਖੀ ਵਸਦੇ ਸੁਖੀ ਰਹੋ।
ਹਾਂ, ਦੂਜਾ ਤੁਹਾਡਾ ਜਿਹੜਾ ਆਪਣਾ ਤੁਹਾਡੇ ਪਿਤਾ ਜੀ ਦਾ, ਤੁਹਾਡੇ ਵੱਡੇ ਭਰਾ ਦਾ ਜਨਮ ਸਥਾਨ ਹੈ, ਤੁਹਾਡਾ ਆਪਣਾ ਪਿੰਡ ਦਫਤੂ, ਦਫਤੂ ਦੇ ਲੋਕਾਂ ਨੂੰ ਵੀ ਸਲਾਮ।
ਦਫਤੂ, ਹਾਂ, ਮੈਂ ਆਪਦੇ ਪਿੰਡ, ਪੁਰਾਣਾ ਪਿੰਡ, ਆਪਦੇ ਬਜ਼ੁਰਗਾਂ ਦਾ ਪਿੰਡ ਦਫਤੂ ਜਿਹੜਾ ਕਸੂਰ ਦੇ ਕੋਲ ਹੈ, ਮੈਂ ਉੱਥੋਂ ਦੇ ਵਾਸੀਆਂ ਨੂੰ ਕਹਿੰਦਾ ਕਿ ਤੁਸੀਂ ਸੁਖੀ ਵਸਦੇ ਰਹੋ।
ਤਾਂ ਸਰਦਾਰ ਮੇਜਰ ਸਿੰਘ ਹੋਰਾਂ ਨੇ ਸ਼ਹਿਜ਼ਾਦੀ ਪਿੰਡ ਤੋਂ ਉੱਜੜ ਕੇ ਗਏ ਲੋਕਾਂ ਨੂੰ ਜਿਹੜੇ ਪਾਕਿਸਤਾਨ ਦੀ ਧਰਤੀ ਤੇ ਵਸਦੇ ਆ ਤੇ ਦਫਤੂ ਪਿੰਡ ਦੇ ਜਿਹੜੇ ਇਹਨਾਂ ਦਾ ਆਪਣਾ, ਇਹਨਾਂ ਦੇ ਵੱਡੇ ਭਰਾ ਦਾ, ਇਹਨਾਂ ਦੇ ਮਾਤਾ ਪਿਤਾ ਦਾ ਉਧਰ ਜਿਹੜਾ ਜਨਮ ਸਥਾਨ ਹੈ, ਇਹਨਾਂ ਦੇ ਸਹੁਰੇ ਵੀ ਉੱਥੇ ਕਿਹੜੇ ਪਿੰਡ ਦੱਸੇ ਜੀ?
ਇਹ ਆਪਣਾ ਬਦੋਕੀ, ਹਾਂ, ਲਾਹੌਰ ਦੇ ਨੇੜੇ ਨੇ।
ਬੱਦੋਕੇ, ਲਾਹੌਰ ਦੇ ਨੇੜੇ। ਉਹ ਸਾਰੇ ਪਿੰਡ ਇਹਨਾਂ ਦੇ ਦਿਲ 'ਚ ਵੱਸਦੇ ਨੇ। ਅੱਜ ਵੀ ਤੜਪ ਹੈ ਦੋਨਾਂ ਪਾਸੇ ਲੋਕਾਂ ਦੀ। ਤਾਂ ਇਹ ਤੜਪ ਨੂੰ ਮਿਟਾਉਣ ਦਾ ਇੱਕੋ ਇੱਕ ਤਰੀਕਾ ਹੈਗਾ ਕਿ ਲੋਕਾਂ ਦੇ ਵਿੱਚ ਪਿਆਰ ਵਧਾਇਆ ਜਾਵੇ, ਬਾਰਡਰ ਖੋਲ੍ਹੇ ਜਾਣ, ਵਪਾਰ ਵਧੇ, ਕੋਰੀਡੋਰ ਜਿਸ ਤਰ੍ਹਾਂ ਕਰਤਾਰਪੁਰ ਬਣਿਆ ਉਸ ਤਰ੍ਹਾਂ ਹੀ ਫਾਜ਼ਿਲਕਾ ਦੇ ਵਿੱਚ, ਫਿਰੋਜ਼ਪੁਰ ਦੇ ਵਿੱਚ, ਜਿਹਨੂੰ ਗੰਡਾ ਸਿੰਘ ਵਾਲਾ ਬਾਰਡਰ ਕਹਿੰਦੇ ਆ ਪਾਕਿਸਤਾਨ ਵਾਲੇ, ਇਹ ਬਾਰਡਰ ਖੋਲ੍ਹ ਦਿੱਤੇ ਜਾਣ, ਵਪਾਰ ਵੀ ਵਧੇ, ਪਿਆਰ ਵੀ ਵਧੇ। ਤਾਂ ਇਹਨਾਂ ਸ਼ਬਦਾਂ ਦੇ ਨਾਲ ਸਰਦਾਰ ਮੇਜਰ ਸਿੰਘ ਹੋਰਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੁਸੀਂ ਸਾਡੇ ਨਾਲ ਗੱਲਾਂ ਕੀਤੀਆਂ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਸ਼ੁਕਰੀਆ ਜੀ, ਤੁਹਾਡਾ ਵੀ ਸ਼ੁਕਰੀਆ ਜੀ।